ਮੈਂ ਕਹਿਣ ਡਿਆ ਕਿ ਬਹੁਤੇ ਬੰਦਿਆਂ ਨੇ ਇਹਦੇ ਤੇ ਪੋਲਿਟਿਕਸ ਕੀਤੀ ਹੈ ਔਰ ਅੱਜ ਵੀ ਹੋ ਰਹੀ ਹੈ।
ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ, ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ ਰਾਏ ਲਈਏ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਮੈਂ ਸਪੀਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ, ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ ਰਾਏ ਲਈਏ।
ਦੋਸਤੋ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਇਹਨਾਂ ਹੀ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਸੀ, ਪਰ ਬੇਅਦਬੀਆਂ ਖਿਲਾਫ ਬਿੱਲ ਪੇਸ਼ ਕਰਨ ਅਤੇ ਪਾਸ ਕਰਨ ਦੀ ਥਾਂ ਇਹਨਾਂ ਨੇ ਆਪ ਹੀ ਇਸ ਨੂੰ ਸਿਲੈਕਟ ਕਮੇਟੀ ਕੋਲ ਭੇਜ ਦਿੱਤਾ। ਇੱਕ ਤਰ੍ਹਾਂ ਠੰਡੇ ਬਸਤੇ ਵਿੱਚ ਹੀ ਪਾ ਦਿੱਤਾ ਗਿਆ ਹੈ ਇਹ ਬਿੱਲ। ਹੁਣ ਘੱਟੋ ਘੱਟ ਇਹਨਾਂ ਦੀ ਸਰਕਾਰ ਦੇ ਹੁੰਦੇ ਤਾਂ ਇਹ ਬਿੱਲ ਪਾਸ ਨਹੀਂ ਹੋ ਸਕੇਗਾ 2027 ਦੀਆਂ ਚੋਣਾਂ ਤੱਕ। ਜੇ ਬਿੱਲ ਪਾਸ ਕਰਾ ਕੇ ਕਾਨੂੰਨ ਹੀ ਨਹੀਂ ਬਣਾਉਣਾ ਸੀ ਤਾਂ ਫਿਰ ਇਹ ਸਪੈਸ਼ਲ ਸੈਸ਼ਨ ਸੱਦਿਆ ਹੀ ਕਿਉਂ ਗਿਆ? ਬਿੱਲ ਪੇਸ਼ ਹੀ ਕਿਉਂ ਕੀਤਾ ਗਿਆ ਜੇ ਸਿਲੈਕਟ ਕਮੇਟੀ ਕੋਲ ਹੀ ਭੇਜਣਾ ਸੀ? ਤਾਂ ਜਵਾਬ ਹੈ ਇਸ ਦਾ ਦੋਸਤੋ, ਰਾਜਨੀਤੀ। ਧਾਰਮਿਕ ਵਿਵਾਦਤ ਮੁੱਦਿਆਂ ਦੇ ਉੱਪਰ ਭਾਵਨਾਤਮਕ ਰਾਜਨੀਤੀ। ਕਿਵੇਂ ਇਸ ਬੇਅਦਬੀ ਬਿੱਲ ਤੇ ਰਾਜਨੀਤੀ ਖੇਡੀ ਗਈ ਹੈ, ਅੱਜ ਦੀ ਵੀਡੀਓ ਵਿੱਚ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਰ ਵਿਸ਼ੇ ਤੇ ਆਉਣ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਬੇਅਦਬੀਆਂ, ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ, ਜੋ ਗ੍ਰੰਥ ਜੀਵਨ ਜਾਂਚ ਸਿਖਾਉਂਦੇ ਹਨ, ਗਿਆਨ ਦੀ ਗੰਗਾ ਬਣ ਕੇ ਸਾਡੀ ਰੂਹਾਨੀ ਪਿਆਸ ਬੁਝਾਉਂਦੇ ਹਨ, ਉਹਨਾਂ ਗ੍ਰੰਥਾਂ ਦਾ ਅਪਮਾਨ। ਜਦੋਂ ਮੁਸਲਮਾਨ ਧਾੜਵੀ, ਤੁਰਕ, ਅਫਗਾਨ ਇਹ ਭਾਰਤ ਆ ਕੇ ਭਾਰਤ ਦੇ ਧਾਰਮਿਕ ਗ੍ਰੰਥਾਂ ਨੂੰ ਸਾੜਦੇ ਸਨ ਤਾਂ ਮਕਸਦ ਸਮਝ ਵੀ ਆਉਂਦਾ ਸੀ ਕਿ ਇਹ ਗੈਰ ਇਸਲਾਮਿਕ ਕਿਸੇ ਵੀ ਧਾਰਮਿਕ ਲਿਖਤ ਨੂੰ, ਕੁਰਾਨ ਸ਼ਰੀਫ ਤੋਂ ਇਲਾਵਾ ਕਿਸੇ ਹੋਰ ਧਾਰਮਿਕ ਪੁਸਤਕ ਦੀ ਹੋਂਦ ਨੂੰ ਇਹ ਬਰਦਾਸ਼ਤ ਨਹੀਂ ਕਰ ਸਕਦੇ। ਉਸ ਵੇਲੇ ਦੋਸਤੋ ਇਹ ਗੱਲ, ਉਹਨਾਂ ਦੀ ਇਹ ਮਾੜੀ ਸੋਚ ਇਹ ਸਮਝ ਆਉਂਦੀ ਸੀ। ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਪਹਿਲਾਂ ਗੁਰੂਆਂ ਵੱਲੋਂ ਇਕੱਤਰ ਕੀਤੀ ਹੋਈ ਬਾਣੀ ਨੂੰ ਗੁਰਬਾਣੀ ਦਾ ਰੂਪ ਮੰਨ ਕੇ ਇਕੱਠਾ ਕੀਤਾ ਹੋਇਆ ਸੀ, ਉਸ ਨੂੰ ਇੱਕ ਥਾਂ ਇਕੱਤਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਢਲਾ ਰੂਪ ਤਿਆਰ ਕੀਤਾ ਸੀ। ਦੋਸਤੋ, ਇਹਨਾਂ ਦੇ ਇਸ ਕਾਰਜ ਨੂੰ ਮੁਸਲਮਾਨ ਮੁਗਲ ਬਾਦਸ਼ਾਹਾਂ ਨੇ ਕੁਰਾਨ ਦੀ ਬਰਾਬਰੀ ਕਰਨਾ ਤਾਂ ਇੱਕ ਹੋਰ ਨਵਾਂ ਧਾਰਮਿਕ ਗ੍ਰੰਥ ਕੁਰਾਨ ਸ਼ਰੀਫ ਦੇ ਹੁੰਦੇ ਹੋਏ ਕਿਵੇਂ ਕੋਈ ਹੋਰ ਧਾਰਮਿਕ ਪੁਸਤਕ ਸਨਮਾਨ ਦੇ ਯੋਗ ਧਾਰਮਿਕ ਗ੍ਰੰਥ ਹੋ ਸਕਦੀ ਹੈ? ਗੁਰੂ ਗ੍ਰੰਥ ਸਾਹਿਬ ਜੀ ਨੂੰ ਝੂਠ ਦੀ ਪੰਡ ਕਹਿੰਦੇ ਹੋਏ ਪੰਜਵੇਂ ਪਾਤਸ਼ਾਹ ਨੂੰ ਉਸ ਵੇਲੇ ਕਤਲ ਕਰਵਾ ਦਿੱਤਾ ਗਿਆ ਸੀ। ਦੋਸਤੋ, ਉਹ ਵਿਦੇਸ਼ੀ ਸਨ, ਗੈਰ ਸਨ। ਪਰ ਹੁਣ ਅੱਜ ਦੇ ਸਮੇਂ ਵਿੱਚ ਜਦੋਂ ਪੰਜਾਬ ਵਿੱਚ ਸਿੱਖਾਂ ਦੀ ਆਬਾਦੀ 60 ਤੋਂ 70% ਹੈ, ਬਾਕੀ ਦੋਸਤੋ, ਪੰਜਾਬੀ ਖਾਸ ਕਰਕੇ ਹਿੰਦੂ ਭਾਈਚਾਰਾ ਪੰਜਾਬ ਵਿੱਚ, ਉਹ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਸਿੱਖਾਂ ਤੋਂ ਵੀ ਵੱਧ ਸਨਮਾਨ ਦਾ ਭਾਵ ਰੱਖਦਾ ਹੈ। ਫੇਰ ਇੰਨਾ ਸਭ ਹੋਣ ਦੇ ਬਾਵਜੂਦ ਬੇਅਦਬੀਆਂ। ਬੇਸ਼ੱਕ ਦੋਸਤੋ, ਅੱਜ 2025 ਆਉਂਦੇ ਆਉਂਦੇ ਪੰਜਾਬ 'ਚ 10-11% ਈਸਾਈ ਆਬਾਦੀ ਹੋ ਚੁੱਕੀ ਹੋਵੇਗੀ। ਇਸ ਤੋਂ ਇਲਾਵਾ 7-8% ਮੁਸਲਮਾਨ ਆਬਾਦੀ ਵੀ ਪੰਜਾਬ ਵਿੱਚ ਵਸ ਰਹੀ ਹੋਵੇਗੀ। ਪਰ ਦੋਸਤੋ, ਮੈਜੋਰਟੀ ਤਾਂ ਅੱਜ ਵੀ ਪੰਜਾਬ ਵਿੱਚ ਉਹਨਾਂ ਹੀ ਲੋਕਾਂ ਦੀ ਹੈ ਜੋ ਸਿੱਖ ਗੁਰੂਆਂ ਪ੍ਰਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਅਥਾਹ ਸ਼ਰਧਾ ਰੱਖਦੇ ਹਨ। ਇੰਨਾ ਸਭ ਹੋਣ ਦੇ ਬਾਵਜੂਦ ਵੀ ਫੇਰ ਬੇਅਦਬੀਆਂ। ਦੋਸਤੋ, ਜੇ ਡੂੰਘਾਈ ਵਿੱਚ ਜਾ ਕੇ ਸੋਚ ਵਿਚਾਰ ਕਰੀਏ ਤਾਂ ਬੇਅਦਬੀਆਂ ਦਾ ਕਾਰਨ ਸਿਰਫ ਅਤੇ ਸਿਰਫ ਰਾਜਨੀਤਿਕ ਹੀ ਨਿਕਲੇਗਾ। ਕਾਰਨ ਵੋਟਾਂ, ਵੋਟਾਂ ਦੀ ਨੀਚ ਰਾਜਨੀਤੀ। ਬੇਅਦਬੀਆਂ ਦੋਸਤੋ ਸਭ ਦਾ ਦਿਲ ਦੁਖਾਉਂਦੀਆਂ ਹਨ, ਪਰ ਸਿੱਖ, ਉਹ ਸਿੱਖ ਜਿਨ੍ਹਾਂ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਉਹਨਾਂ ਲਈ ਇਹ ਬੇਅਦਬੀਆਂ ਕਿੰਨੀਆਂ ਤਕਲੀਫਦੇਹ ਹੁੰਦੀਆਂ ਹੋਣਗੀਆਂ। ਇਹ ਇੱਕ ਸੱਚੇ ਹਿਰਦੇ ਵਾਲਾ ਮਨੁੱਖ, ਸੱਚਾ ਗੁਰੂ ਕਾ ਸਿੱਖ ਹੀ ਸਮਝ ਸਕਦਾ ਹੈ। ਉਹ ਵੱਖਰੀ ਗੱਲ ਹੈ ਕਿ ਜਦੋਂ ਬੇਅਦਬੀਆਂ ਦਾ ਮੁੱਦਾ ਉੱਠਦਾ ਹੈ ਤਾਂ ਸਭ ਤੋਂ ਮੂਹਰੇ ਦੋਸਤੋ ਵਿਰੋਧ ਦੀ ਆਵਾਜ਼ ਚੁੱਕਣ ਵਾਲੇ ਉਹ ਲੋਕ ਹੀ ਬਹੁਤੇ ਹੁੰਦੇ ਹਨ ਜੋ ਸਿੱਖੀ ਦੇ ਮੂਲ ਸਰੂਪ ਕੇਸ ਗੁਰੂ ਕੀ ਮੋਹਰ ਉਸ ਤੋਂ ਹੀ ਮੁਨਕਰ ਹੁੰਦੇ ਹਨ। ਇਹ ਸਿਰ ਮੂੰਹ ਮਨਾਉਣ ਵਾਲੇ ਉਸ ਵੇਲੇ ਸਿਰਾਂ ਤੇ ਗੋਲ ਦਸਤਾਰਾਂ ਬੰਨ੍ਹ ਕੇ ਪ੍ਰਦਰਸ਼ਨ, ਹਿੰਸਕ ਪ੍ਰਦਰਸ਼ਨ ਕਰਕੇ ਆਪਣੇ ਆਪ ਨੂੰ ਅਸਲੀ ਸਿੱਖਾਂ ਤੋਂ ਵੀ ਵੱਧ ਸਿੱਖ ਦਿਖਾਉਣ ਵਾਲੇ ਬਣ ਕੇ ਸਾਹਮਣੇ ਆਉਂਦੇ ਹਨ। ਜਿਵੇਂ ਦੋਸਤੋ ਅਸਲੀ ਰੰਨ ਨਾਲੋਂ ਵੱਧ ਨਖਰਾ ਖੁਸਰਾ ਰੰਨ ਬਣ ਕੇ ਕਰਦਾ ਹੈ, ਉਵੇਂ ਹੀ ਇਹ ਪਤਿਤ ਸਿੱਖ ਬੇਅਦਬੀਆਂ ਦੇ ਮੁੱਦੇ ਉੱਪਰ ਭੜਕਦੇ ਅਤੇ ਧੜਕਦੇ ਹਨ, ਸਮਾਜ ਦਾ ਮਾਹੌਲ ਖਰਾਬ ਕਰਦੇ ਹਨ, ਸਿੱਖਾਂ ਦੀ ਸਨਮਾਨਿਤ ਛਵੀ, ਪਿਆਰਾ ਨਿਆਰਾ ਭੇਖ ਉਹ ਬਦਨਾਮ ਕਰਦੇ ਹਨ। ਇੰਜ ਦੋਸਤੋ ਇਹੋ ਜਿਹੇ ਲੋਕ ਬੇਅਦਬੀਆਂ ਕਰਾਉਣ ਵਾਲਿਆਂ ਦਾ ਮੋਹਰਾ ਬਣ ਕੇ ਉਹਨਾਂ ਦਾ ਮਕਸਦ ਵੀ ਪੂਰਾ ਕਰ ਦਿੰਦੇ ਹਨ। ਦੋਸਤੋ, ਥੋੜ੍ਹਾ ਹੋਰ ਗੰਭੀਰਤਾ ਨਾਲ ਸੋਚੀਏ, ਜਦੋਂ ਸਾਰੇ ਹੀ ਦਸਾਂ ਗੁਰੂਆਂ ਪਾਤਸ਼ਾਹਾਂ ਦੀ ਦੇਹੀ ਸਰੂਪ ਜੋਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹਨ ਪੰਜਾਬ ਅਤੇ ਭਾਰਤ ਦੀਆਂ ਬਾਕੀਆਂ ਸਟੇਟਾਂ ਵਿੱਚ, ਤਾਂ ਇਹ ਬੇਅਦਬੀਆਂ ਕਰਨ ਵਾਲੇ ਕੌਣ ਹੁੰਦੇ ਹਨ? ਤਾਂ ਜਵਾਬ ਹੁੰਦਾ ਹੈ ਦੋਸਤੋ, ਸਾਡੇ ਆਪਣੇ ਵਿੱਚੋਂ ਹੀ ਬਹੁਤੇ ਤਾਂ ਸਾਬਤ ਸੂਰਤ ਧਰਮੀ ਸਿੱਖ ਹੀ ਹੁੰਦੇ ਹਨ। ਪਿਛਲੇ ਕੁਝ ਸਮਿਆਂ ਵਿੱਚ ਪੰਜਾਬ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਹਨ ਕਿ ਸਾਥੀ ਪਾਠੀ ਸਿੰਘ ਨੂੰ ਜਾਂ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਫਸਾਉਣ ਦੇ ਚੱਕਰ ਵਿੱਚ ਗ੍ਰੰਥੀ ਸਿੰਘ ਵੱਲੋਂ ਹੀ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ। ਮੁੱਦਾ ਬਣਿਆ, ਮਸਲਾ ਭੜਕਿਆ, ਪੁਲਿਸ ਜਾਂਚ ਹੋਈ ਅਤੇ ਸੱਚ ਸਾਹਮਣੇ ਆਇਆ ਕਿ ਆਪਣੇ ਹੀ ਸਿੰਘ ਨੇ ਇਹ ਸਾਰਾ ਕਾਰਾ ਕੀਤਾ ਸੀ। ਇਸ ਪਿੱਛੇ ਕਾਰਨ ਬੇਅਦਬੀ ਤੇ ਲੋਕ ਭੜਕਦੇ ਹਨ, ਪੁਲਿਸ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇੰਜ ਇਹ ਇੱਕ ਵੱਡਾ ਮੁੱਦਾ, ਇੱਕ ਵੱਡਾ ਮਸਲਾ ਬਣ ਜਾਂਦਾ ਹੈ। ਦੋਸਤੋ, ਜਦੋਂ ਇਹ ਜ਼ਿਆਦਾ ਹਾਈਲਾਈਟ ਹੁੰਦਾ ਹੈ ਤਾਂ ਸਰਕਾਰਾਂ ਦੀ ਬਦਨਾਮੀ, ਫੇਲੀਅਰ ਦਾ ਕਾਰਨ ਵੀ ਮੰਨਿਆ ਜਾਂਦਾ ਹੈ। ਦੋਸਤੋ, ਜਦੋਂ ਪੰਜਾਬ ਦੇ ਮੁੱਖ ਮੰਤਰੀ ਸਵਰਗੀ ਪ੍ਰਕਾਸ਼ ਸਿੰਘ ਬਾਦਲ ਸਨ ਤਾਂ ਉਹਨਾਂ ਵੇਲੇ ਵੀ ਇੱਕ ਵੱਡੀ ਘਟਨਾ ਬੇਅਦਬੀ ਦੀ ਵਾਪਰੀ ਸੀ। ਮਾਲਵੇ ਦੇ ਇੱਕ ਸ਼ਹਿਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ ਚੁੱਕ ਕੇ ਪਾੜ ਕੇ ਸੁੱਟ ਦਿੱਤੇ ਗਏ ਸਨ। ਦੋਸ਼ ਸਿਰਸੇ ਵਾਲੇ ਡੇਰੇ ਦੇ ਸਾਧ ਉਸ ਦੇ ਸਿਰ ਮੜ੍ਹਨ ਦੀ ਪੂਰੀ ਕੋਸ਼ਿਸ਼ ਹੋਈ। ਇਸ ਘਟਨਾ ਨੂੰ ਵਿਰੋਧੀ ਦਲਾਂ ਨੇ ਬਹੁਤ ਹਾਈਲਾਈਟ ਕੀਤਾ ਸੀ। ਉਸ ਵੇਲੇ ਕਾਂਗਰਸ ਪਾਰਟੀ ਉਸ ਵੇਲੇ ਇਸ ਨੂੰ shiromani akali dal badal ਦੀ ਸਰਕਾਰ ਦਾ ਫੇਲੀਅਰ ਦੱਸਣ ਦੇ ਉੱਪਰ ਤੁਰੀ ਹੋਈ ਸੀ। ਦਿੱਲੀ ਤੋਂ ਆਈ ਆਮ ਆਦਮੀ ਪਾਰਟੀ, ਉਹ ਵੀ ਪੰਜਾਬ ਵਿੱਚ ਆਪਣੇ ਉਸ ਵੇਲੇ ਤੱਕ ਪੈਰ ਪਸਾਰ ਚੁੱਕੀ ਸੀ। ਉਹਨਾਂ ਨੇ ਵੀ ਕੁਝ ਧਾਰਮਿਕ ਸਿੱਖ ਸੰਪਰਦਾਵਾਂ ਦੇ ਨੇਤਾਵਾਂ ਨੂੰ ਇਕੱਠਾ ਕਰਕੇ ਬਾਦਲ ਸਰਕਾਰ ਖਿਲਾਫ ਸੜਕਾਂ ਦੇ ਉੱਪਰ ਉਤਾਰ ਦਿੱਤਾ ਸੀ।
ਆਮ ਲੋਕ ਅਤੇ ਪੁਲਿਸ ਪ੍ਰਸ਼ਾਸਨ ਦੀ ਜਦੋਂ ਝੜਪ ਹੋਈ, ਬਰਗਾੜੀ ਕਾਂਡ ਵਾਪਰ ਗਿਆ। ਨਤੀਜਾ, ਜਦੋਂ ਚੋਣਾਂ ਹੋਈਆਂ ਤਾਂ ਪੰਜਾਬ 'ਚ ਠੀਕ ਠਾਕ ਕੰਮ ਕਰ ਰਹੀ shiromani akali dal badal ਦੀ ਸਰਕਾਰ ਉਹ ਚੋਣਾਂ ਵਿੱਚ ਹਾਰ ਗਈ। ਇੰਜ ਸੱਤਾ ਕਾਂਗਰਸ ਪਾਰਟੀ ਨੂੰ ਪ੍ਰਾਪਤ ਹੋ ਗਈ। ਆਮ ਆਦਮੀ ਪਾਰਟੀ ਪੰਜਾਬ ਵਿੱਚ 118 ਸੀਟਾਂ ਵਿੱਚੋਂ 110 ਸੀਟਾਂ ਪ੍ਰਾਪਤ ਕਰਨ ਦੇ ਸੜਕਾਂ ਦੇ ਉੱਪਰ ਇਸ਼ਤਿਹਾਰ ਲਗਾਉਂਦੀ ਰਹਿ ਗਈ, ਪਰ ਬੇਅਦਬੀ ਦੇ ਮੁੱਦਿਆਂ ਦੇ ਉੱਪਰ ਪੰਜਾਬ ਵਿੱਚ 1984 ਦੇ ਦੰਗਿਆਂ ਵਾਲੀ ਕਾਂਗਰਸ ਸਰਕਾਰ ਉਹ ਸੱਤਾ ਪ੍ਰਾਪਤ ਕਰਨ ਵਿੱਚ ਕਾਮਯਾਬ ਰਹੀ। ਕਾਰਨ ਇਸ ਪਿੱਛੇ ਵੀ ਇੱਕ ਕਾਰਨ ਸੀ ਦੋਸਤੋ, ਲੋਕਾਂ ਦਾ ਡਰ। 1970, 80 ਅਤੇ 90 ਦੇ ਦੌਰ ਵਾਲਾ ਕਾਲਾ ਦੌਰ ਉਹ ਵਾਪਸ ਨਾ ਆ ਜਾਵੇ, ਸਿੱਖੀ ਦੇ ਨਾਂ ਦੇ ਉੱਪਰ ਫੇਰ ਪੰਜਾਬ ਵਿੱਚ ਪੰਜਾਬ ਦਾ ਮਾਹੌਲ ਗਲਤ ਨਾ ਹੋ ਜਾਵੇ, ਕਤਲੇਆਮ, ਹਿੰਦੂਆਂ ਦੇ ਕਤਲੇਆਮ ਉਹ ਸ਼ੁਰੂ ਨਾ ਹੋ ਜਾਣ। ਪੰਜਾਬ ਵਾਸੀਆਂ, ਖਾਸ ਕਰਕੇ ਹਿੰਦੂ ਤਬਕੇ ਨੇ ਸੱਤਾ ਦੀ ਚਾਬੀ ਕਾਂਗਰਸ ਨੂੰ ਸੌਂਪਣੀ ਹੀ ਉਸ ਵੇਲੇ ਠੀਕ ਸਮਝੀ। ਕਾਂਗਰਸ ਦਾ ਬੇਅੰਤ ਸਿੰਘ ਜੋ ਮੁੱਖ ਮੰਤਰੀ ਸਨ ਪੰਜਾਬ ਦੇ, ਉਹਨਾਂ ਦਾ ਰਿਕਾਰਡ ਵੇਖਦੇ ਹੋਏ ਸੱਤਾ ਕਾਂਗਰਸ ਨੂੰ ਸੌਂਪ ਦਿੱਤੀ ਗਈ। ਦੋਸਤੋ, ਉਸ ਵੇਲੇ ਕਾਂਗਰਸ ਦੀ ਸਰਕਾਰ ਨੇ ਵੀ, ਕੈਪਟਨ ਸਰਕਾਰ ਨੇ ਵੀ ਬੇਅਦਬੀ ਦੇ ਨਾਂ ਤੇ, ਬਰਗਾੜੀ ਕਾਂਡ ਦੇ ਨਾਂ ਤੇ ਸਿਰਫ ਅਤੇ ਸਿਰਫ ਰਾਜਨੀਤੀ ਹੀ ਕੀਤੀ ਹੈ ਤੇ ਆਪਣੇ 5 ਸਾਲ ਪੂਰੇ ਕਰ ਲਏ, ਪਰ ਬਰਗਾੜੀ ਕਾਂਡ ਦਾ ਸੱਚ ਲੋਕਾਂ ਦੇ ਸਾਹਮਣੇ ਨਾ ਆਇਆ। 5 ਸਾਲ akali dal badal ਨੂੰ ਬਰਗਾੜੀ ਕਾਂਡ ਦਾ ਜ਼ਿੰਮੇਵਾਰ ਠਹਿਰਾਉਂਦੇ ਹੋਏ ਖੁੱਡੇ ਲਾਈਨ ਲਾਈ ਰੱਖਿਆ ਗਿਆ। ਹੋਰ ਕੁਝ ਨਾ ਹੋਇਆ ਇਸ ਮਸਲੇ ਵਿੱਚ। ਦੋਸਤੋ, ਅੱਜ ਇਹੋ ਸੱਚ ਇਹਨਾਂ ਦੇ ਕੁਝ ਨੇਤਾਵਾਂ ਨੇ ਬੋਲਣ ਦੀ ਜੁਰਤ ਦਿਖਾਈ ਹੈ। ਆਜੋ ਪ੍ਰਗਟ ਸਿੰਘ ਕੋਲੋਂ ਸੁਣਦੇ ਹਾਂ।
ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ। ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ। ਮੈਂ ਕਹਿਣ ਡਿਆ ਕਿ ਬਹੁਤੇ ਬੰਦਿਆਂ ਨੇ ਇਹਦੇ ਤੇ ਪੋਲਿਟਿਕਸ ਕੀਤੀ ਆ ਔਰ ਅੱਜ ਵੀ ਹੋ ਰਹੀ ਆ। ਤੇ ਅੱਜ ਜ਼ਰੂਰਤ ਕਾਹਦੀ ਆ ਆਪਾਂ ਨੂੰ ਵੀ? 3.5 ਸਾਲ ਹੋ ਗਏ ਆ ਔਰ 3.5 ਸਾਲਾਂ ਦੇ ਵਿੱਚ ਆਪਾਂ ਇੱਕ ਉਹ ਬਿੱਲ ਲੈ ਕੇ ਆਏ ਆ ਜਿਹੜਾ ਆਲਮੋਸਟ ਸਿਮਿਲਰ ਨੇਚਰ ਦਾ ਹੈਗਾ ਔਰ ਇਹਦਾ ਸਬਸੀਕੁਐਂਟਲੀ ਅੰਤ ਵੀ ਉੱਥੇ ਹੀ ਹੋਣਾ ਜਾ ਕੇ। ਸੋ ਇਸ ਕਰਕੇ ਇਹਦੇ ਤੇ ਆਪਾਂ ਪੋਲਿਟਿਕਸ ਨਾ ਕਰੀਏ। 2015 ਤੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋ ਗਿਆ। ਉਹਦੇ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ। ਮੈਂ ਸਮਝਦਾ ਕਿ ਜਿਹੜੀਆਂ ਤਫਤੀਸ਼ ਥੋੜੀ ਬਹੁਤੀ ਚੱਲੀ, ਉਹ ਕਾਂਗਰਸ ਦੀ ਸਰਕਾਰ ਸਮੇਂ ਚੱਲੀ, ਪਰ ਮੈਂ ਉਹਦੇ ਨਾਲ ਵੀ ਪੂਰਾ ਸੈਟੀਸਫਾਈਡ ਨਹੀਂ ਸੀ। ਸੱਚੀ ਗੱਲ ਤਾਂ ਇਹ ਹੈ, ਕਿਉਂਕਿ ਜਿੱਥੇ ਜਿੱਥੇ ਵੀ ਕੋਸ਼ਿਸ਼ ਇਹ ਹੋਈ ਹੈ ਔਰ ਖਾਸ ਕਰਕੇ ਜਿਹੜੇ ਲਾਸਟ 3 ਮਹੀਨੇ ਸੀ, ਜਦੋਂ ਮੌੜ ਬਲਾਸਟ ਦੀਆਂ ਤਾਰਾਂ ਜਿਹੜੀਆਂ ਉਹ ਡੇਰਾ ਮੁਖੀ ਦੇ ਨਾਲ ਜੁੜੀਆਂ ਤੇ ਉਹਨੂੰ ਉਹਦੇ ਵਿੱਚ ਨਾਮਜ਼ਦ ਕੀਤਾ ਗਿਆ।
ਅਪਰਾਧਾਂ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ ਸੌਂਪਿਆ ਜਾਵੇ ਅਤੇ ਇਹ ਸਿਲੈਕਟ ਕਮੇਟੀ ਕੋਟ ਅਨਕੋਟ 6 ਮਹੀਨਿਆਂ ਦੇ ਅੰਦਰ ਅੰਦਰ ਪੇਸ਼ ਕਰੇ।
ਦੋਸਤੋ, ਬੇਅਦਬੀ ਦਾ ਮੁੱਦਾ ਆਮ ਆਦਮੀ ਪਾਰਟੀ ਨੂੰ ਵੀ ਪੰਜਾਬ ਵਿੱਚ ਆਖਰ ਸੱਤਾ ਦਵਾ ਹੀ ਗਿਆ। ਇਹ ਚੋਣਾਂ ਵਿੱਚ ਸਿਰਫ 10 ਘੰਟੇ ਅੰਦਰ ਬੇਅਦਬੀ ਜਾਂਚ ਤੇ ਬਣੀ ਹੋਈ ਸਿੱਟ ਉਸ ਦੀ ਰਿਪੋਰਟ ਲਾਗੂ ਕਰਨ ਦੀ ਲੋਕਾਂ ਮੂਹਰੇ ਹਾਮੀ ਭਰ ਰਹੇ ਸਨ।
24 ਘੰਟਿਆਂ ਅੰਦਰ ਬੇਅਦਬੀ ਦੇ ਦੋਸ਼ੀ ਸਲਾਖਾਂ ਪਿੱਛੇ ਸੁੱਟਣ ਦਾ ਵਾਅਦਾ ਕਰਕੇ ਇਹਨਾਂ ਨੇ ਪੰਜਾਬ ਵਿੱਚ ਸਿੱਖ ਵੋਟਰ, ਖਾਸ ਕਰਕੇ shiromani akali dal badal ਦੇ ਕੋਰ ਵੋਟਰ, ਉਹ ਵੀ ਭਰਮਾ ਲਏ ਸਨ ਅਤੇ ਪੰਜਾਬ ਵਿੱਚ ਇਹ ਸੱਤਾ ਵਿੱਚ ਆ ਗਏ। ਪਰ ਨਤੀਜਾ ਦੋਸਤੋ ਸਭ ਨੂੰ ਪਤਾ ਹੈ। ਇਹਨਾਂ ਨੇ ਹੁਣ ਕੀ ਕੀਤਾ ਹੈ ਦੋਸਤੋ? ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬਣਾਇਆ। ਹੁਣ ਤੱਕ ਇਹਨਾਂ ਨੇ ਦੋਸਤੋ ਕੀ ਕੀਤਾ ਹੈ 3.5 ਸਾਲਾਂ ਵਿੱਚ? ਕੁਝ ਵੀ ਨਹੀਂ। ਬਸ ਹੁਣ ਇਹਨਾਂ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ, ਬੇਅਦਬੀ ਵਿਰੋਧੀ ਬਿੱਲ ਪੇਸ਼ ਕੀਤਾ ਬਿਨਾਂ ਕਿਸੇ ਠੋਸ ਤਿਆਰੀ ਤੋਂ। ਦੋਸਤੋ, ਬਿੱਲ ਪੇਸ਼ ਹੋਇਆ ਤੇ ਫਿਰ ਥੋੜ੍ਹੀ ਬਹੁਤੀ ਬਹਿਸ ਹੋਈ। Shiromani akali dal badal ਅਤੇ ਕਾਂਗਰਸ ਨੂੰ ਵਿਧਾਨ ਸਭਾ ਵਿੱਚ ਭੰਡਿਆ ਗਿਆ। ਅਧੂਰੇ ਜਿਹੇ ਬਿੱਲ ਨੂੰ ਸਰਬਸੰਮਤੀ ਲਈ ਮੁੱਖ ਮੰਤਰੀ ਪੰਜਾਬ ਨੇ ਹੀ ਇਹਨਾਂ ਨੂੰ ਸਿਲੈਕਟ ਕਮੇਟੀ ਕੋਲ ਭੇਜਣ ਦੀ ਆਖਰ ਸਿਫਾਰਿਸ਼ ਕਰ ਦਿੱਤੀ। ਆਜੋ ਪੰਜਾਬ ਦੇ ਮੁੱਖ ਮੰਤਰੀ, ਸਨਮਾਨਿਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਜੋ ਵਿਧਾਨ ਸਭਾ ਵਿੱਚ ਕਿਹਾ ਉਹ ਵੀ ਸੁਣਦੇ ਹਾਂ।
ਕਿਉਂਕਿ ਕਾਨੂੰਨ ਬਹੁਤ ਵੱਡਾ ਹੈ, ਮੇਰੇ ਕੁਝ ਸਾਥੀਆਂ ਨੇ ਵੀ ਸਵਾਲ ਉਠਾਏ ਨੇ। ਮੈਂ ਸਪੀਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ, ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ ਰਾਏ ਲਈਏ।
ਜੇ ਇਹੋ ਕੁਝ ਕਰਨਾ ਸੀ ਤਾਂ ਦੋਸਤੋ ਬਿੱਲ ਪੇਸ਼ ਹੀ ਕਿਉਂ ਕੀਤਾ ਗਿਆ? ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਕਿਉਂ ਸੱਦਿਆ ਗਿਆ? ਤਾਂ ਇਸ ਦਾ ਜਵਾਬ ਹੈ ਦੋਸਤੋ, ਰਾਜਨੀਤੀ ਅਤੇ ਸਿਰਫ ਸਿਆਸੀ ਲਾਹਾ ਲੈਣ ਲਈ ਹੀ ਇਹ ਬਿੱਲ ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤਾ ਹੈ, ਤਾਂ ਜੋ ਕਿ ਜਦੋਂ 2027 ਦੀਆਂ ਚੋਣਾਂ ਆਉਣ ਤਾਂ ਜੇ ਇਹ ਸਵਾਲ ਬੇਅਦਬੀ ਦਾ ਮੁੱਦਾ ਚੁੱਕਿਆ ਜਾਵੇ ਕਿ ਬਰਗਾੜੀ ਕਾਂਡ ਵਿੱਚ ਕੀ ਹੋਇਆ ਹੈ, ਤਾਂ ਇਹ ਲੋਕਾਂ ਵਿੱਚ ਇਹ ਕਹਿ ਸਕਣ ਕਿ ਇਹਨਾਂ ਨੇ ਵੀ ਬੇਅਦਬੀ ਬਿੱਲ ਵਿਧਾਨ ਸਭਾ ਵਿੱਚ ਲਿਆਂਦਾ ਸੀ। ਵਿਰੋਧੀਆਂ ਦੇ ਵਿਰੋਧ ਕਾਰਨ ਉਹ ਸਿਲੈਕਟ ਕਮੇਟੀ ਕੋਲ ਉਹਨਾਂ ਨੂੰ ਭੇਜਣਾ ਪਿਆ। ਇੰਜ ਆਮ ਆਦਮੀ ਪਾਰਟੀ ਕੋਲ ਬਰਗਾੜੀ ਕਾਂਡ ਕਿਉਂ ਸੋਲਵ ਨਹੀਂ ਕੀਤਾ ਗਿਆ, ਦੋਸ਼ੀਆਂ ਨੂੰ ਕਿਉਂ ਸਜ਼ਾ ਨਹੀਂ ਹੋਈਆਂ, ਇਸ ਦਾ ਇੱਕ ਵਧੀਆ ਬਹਾਨਾ ਮਿਲ ਗਿਆ ਹੈ, ਉਹ ਹੈ ਇਹ ਬਿੱਲ ਨੂੰ ਪੇਸ਼ ਕਰਕੇ। ਇਹ ਪੰਜਾਬੀਆਂ ਦੇ ਉੱਪਰ ਅਹਿਸਾਨ ਜਤਾਉਣਗੇ ਕਿ ਇਹਨਾਂ ਨੇ ਤਾਂ ਇਹ ਬਿੱਲ ਪੇਸ਼ ਕੀਤਾ ਸੀ ਵਿਧਾਨ ਸਭਾ ਵਿੱਚ, ਇੱਕ ਸਪੈਸ਼ਲ ਸੈਸ਼ਨ ਵੀ ਇਸ ਲਈ ਬੁਲਾਇਆ, ਪਰ ਉਸ ਵੇਲੇ ਇਹ ਬਿੱਲ ਵਿਰੋਧੀ ਪਾਰਟੀਆਂ ਨੇ ਪਾਸ ਨਹੀਂ ਹੋਣ ਦਿੱਤਾ। ਦੋਸਤੋ, ਇਹ ਆਪਣੇ ਆਪ ਨੂੰ ਉਸ ਵੇਲੇ ਪੇਸ਼ ਕਰਨਗੇ ਕਿ ਇਹਨਾਂ ਨੇ ਇੱਕ ਬਹੁਤ ਹੀ ਵੱਡਾ ਲਾਸਾਨੀ ਕੰਮ ਕੀਤਾ ਸੀ, ਜਦੋਂ ਕਿ ਦੋਸਤੋ ਸੱਚ ਤਾਂ ਇਹ ਹੈ ਕਿ ਇਸ ਤੋਂ ਪਹਿਲਾਂ ਵੀ ਇਹ ਕੰਮ ਦੋ ਵਾਰੀ ਹੋ ਚੁੱਕਾ ਹੈ। ਪਹਿਲੀ ਵਾਰ ਇਹੋ ਜਿਹਾ ਹੀ ਇੱਕ ਬਿੱਲ ਦੋਸਤੋ akali dal badal ਦੀ ਸਰਕਾਰ ਵੇਲੇ ਮਾਰਚ 2016 ਵਿੱਚ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤਾ ਗਿਆ ਸੀ। ਦੂਜੀ ਵਾਰ ਫੇਰ ਦੋਸਤੋ 2018 ਵਿੱਚ ਇਹੋ ਜਿਹਾ ਬਿੱਲ, ਜਿਸ ਵਿੱਚ ਬਾਕੀ ਧਰਮਾਂ ਦੇ ਧਾਰਮਿਕ ਗ੍ਰੰਥਾਂ ਨੂੰ ਵੀ ਬੇਅਦਬੀ ਦੇ ਮਾਮਲੇ ਵਿੱਚ ਸ਼ਾਮਲ ਕੀਤਾ ਗਿਆ ਸੀ, ਕਾਂਗਰਸ ਦੀ ਕੈਪਟਨ ਸਰਕਾਰ ਨੇ ਪੰਜਾਬ ਵਿਧਾਨ ਸਭਾ ਵਿੱਚ ਲਿਆਂਦਾ ਸੀ। ਦੋਸਤੋ, ਇਹ ਬਿੱਲ ਤਰੁੱਟੀਆਂ ਭਰਪੂਰ ਸਨ, ਰਾਸ਼ਟਰਪਤੀ ਕੋਲ ਮਨਜ਼ੂਰੀ ਲਈ ਭੇਜੇ ਗਏ, ਪਰ ਉਹਨਾਂ ਨੂੰ ਮਨਜ਼ੂਰੀ ਨਾ ਮਿਲੀ। ਦੋਸਤੋ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਵਾਂ ਬੇਅਦਬੀ ਬਿੱਲ, ਜੇ ਦੋਸਤੋ ਅਗਲੇ ਸੈਸ਼ਨ ਵਿੱਚ ਮੁੜ ਸੋਧ ਲਾ ਕੇ ਇਸ ਨੂੰ ਫੇਰ ਪੇਸ਼ ਵੀ ਕਰ ਦਿੱਤਾ ਗਿਆ ਤਾਂ ਹੋਰ ਵੀ ਤਾਂ ਆਬਜੈਕਸ਼ਨ ਲੱਗਣਗੇ ਹੀ। ਇੰਜ ਇਸ ਬਿੱਲ ਨੂੰ 2027 ਦੀਆਂ ਚੋਣਾਂ ਤੱਕ ਲਮਕਾਇਆ ਜਾਵੇਗਾ। ਕੁਝ ਨਹੀਂ ਹੋਵੇਗਾ ਇਸ ਮਾਮਲੇ ਵਿੱਚ, ਬਸ ਇਸ ਨੂੰ ਆਮ ਆਦਮੀ ਪਾਰਟੀ ਦੀ ਪ੍ਰਾਪਤੀ, ਭਗਵੰਤ ਮਾਨ ਸਰਕਾਰ ਸਿੱਖਾਂ ਦੀ ਬਹੁਤ ਸਕੀ ਹੈ, ਇਹ ਦਰਸਾਉਣ ਲਈ, ਭਰਮਾਉਣ ਲਈ ਆਮ ਲੋਕਾਂ ਵਿੱਚ ਵਰਤਿਆ ਜਾਵੇਗਾ। ਇਸ ਤੋਂ ਇਲਾਵਾ ਦੋਸਤੋ ਬਰਗਾੜੀ ਦਾ ਮੁੱਦਾ ਵੀ ਤਾਂ ਜਿਉਂਦਾ ਰੱਖਣਾ ਹੈ ਨਾ 2027 ਦੀਆਂ ਚੋਣਾਂ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣ ਲਈ।
ਸਿੱਖ ਵੋਟਰਾਂ ਤੋਂ akali dal badal ਨੂੰ ਦੂਰ ਰੱਖਣ ਲਈ। ਸੋ ਦੋਸਤੋ, ਨਿਚੋੜ ਇਹ ਨਿਕਲਦਾ ਹੈ ਕਿ ਬੇਅਦਬੀਆਂ ਦੇ ਮੁੱਦੇ ਉੱਪਰ ਬਾਕੀ ਪਾਰਟੀਆਂ ਵਾਂਗ ਹੀ, ਕਾਂਗਰਸ ਵਾਂਗ ਹੀ ਆਮ ਆਦਮੀ ਪਾਰਟੀ ਨੇ ਵੀ ਸਿਰਫ ਅਤੇ ਸਿਰਫ ਸਿਆਸਤ ਹੀ ਕੀਤੀ ਹੈ ਵਿਧਾਨ ਸਭਾ ਦਾ ਇਹ ਸਪੈਸ਼ਲ ਸੈਸ਼ਨ ਬੁਲਾ ਕੇ ਅਤੇ ਬੇਅਦਬੀ ਵਿਰੋਧੀ ਬਿੱਲ ਪੇਸ਼ ਕਰਕੇ। ਕਾਂਗਰਸ ਨੇ ਇਹ ਬੇਅਦਬੀਆਂ ਦਾ ਮੁੱਦਾ akali dal badal ਨੂੰ ਸੱਤਾ ਤੋਂ ਲਾਹੁਣ ਲਈ ਵਰਤਿਆ ਸੀ। ਹੁਣ ਆਮ ਆਦਮੀ ਪਾਰਟੀ ਵੀ ਇਹ ਮੁੱਦਾ 2027 ਵਿੱਚ ਆਪਣੀ ਸਰਕਾਰ ਬਚਾਉਣ ਲਈ ਵਰਤੇਗੀ, ਅਕਾਲੀਆਂ ਨੂੰ ਭੰਡਣ ਲਈ ਵਰਤੇਗੀ। ਪਰ ਸਿੱਖਾਂ ਨੂੰ, ਗੁਰੂ ਗ੍ਰੰਥ ਸਾਹਿਬ ਵਿੱਚ ਸ਼ਰਧਾ ਰੱਖਣ ਵਾਲਿਆਂ ਨੂੰ ਕੀ ਮਿਲੇਗਾ ਦੋਸਤੋ? ਝਾਂਸਾ, ਇਸ ਤੋਂ ਇਲਾਵਾ ਕੁਝ ਵੀ ਨਹੀਂ। ਪਰ ਰਾਜਨੀਤਿਕ ਪਾਰਟੀਆਂ ਦੇ ਲੋਕਾਂ ਲਈ ਪੰਜਾਬੀ ਥੋੜ੍ਹੇ ਭਾਵੁਕ ਅਤੇ ਬਹੁਤੇ ਮੂਰਖ ਹਨ। ਕੀ ਪੰਜਾਬੀ ਇਹਨਾਂ ਦੀ ਇਹ ਗਲਤਫਹਿਮੀ ਦੂਰ ਕਰ ਸਕਣਗੇ 2027 ਦੀਆਂ ਚੋਣਾਂ ਵੇਲੇ? ਇਹ ਤਾਂ ਦੋਸਤੋ ਵਕਤ ਹੀ ਦੱਸੇਗਾ। ਦੋਸਤੋ, ਜੇ shiromani akali dal badal ਦੀ ਗੱਲ ਕਰੀਏ ਤਾਂ ਉਹ ਇਸ ਮਸਲੇ ਵਿੱਚ ਦੁੱਧ ਧੋਤਾ ਨਹੀਂ ਹੈ। ਸਿਆਸੀ ਲਾਹਾ ਲੈਣ ਦੇ ਚੱਕਰ ਵਿੱਚ ਇਹ ਮਸਲਾ ਉਲਝਿਆ ਸੀ ਦੋਸਤੋ। ਡੇਰਾ ਸਿਰਸਾ ਕਾਂਗਰਸ ਦੀ ਹਮੇਸ਼ਾ ਪੱਕੀ ਧਿਰ ਰਿਹਾ ਸੀ। ਪੰਜਾਬ ਵਿੱਚ ਉਸਦੇ ਫੋਲੋਅਰ ਕਾਂਗਰਸ ਨੂੰ ਵੋਟ ਕਰਦੇ ਸਨ। ਪੰਜਾਬ ਵਿੱਚ ਉਸਦੇ ਵੋਟਰਾਂ ਨੂੰ shiromani akali dal badal ਦੇ ਹੱਕ ਵਿੱਚ ਭੁਗਤਾਉਣ ਲਈ ਹੀ ਡੇਰੇ ਸਿਰਸੇ ਨਾਲ ਸਿੰਘ ਭਿੜਾਏ ਗਏ ਸਨ। ਜਦੋਂ ਡੇਰਾ ਸਿਰਸਾ ਖੁੱਲ੍ਹ ਕੇ ਕਾਂਗਰਸ ਦੇ ਹੱਕ ਵਿੱਚ ਪੰਜਾਬ ਵਿੱਚ ਖੜ੍ਹਾ ਰਿਹਾ ਤਾਂ ਫਿਰ ਧਰਮ ਦਾ ਕਾਰਡ ਖੇਡਿਆ ਗਿਆ। ਦੋਸਤੋ, ਜੇ ਲੜਨਾ ਹੋਵੇ ਤਾਂ ਸੌ ਬਹਾਨੇ ਮਿਲ ਹੀ ਜਾਂਦੇ ਹਨ। ਪਹਿਲਾਂ ਇਹਨਾਂ ਨੇ ਇਹਨਾਂ ਦੇ ਸਿਰਸੇ ਵਾਲੇ ਸਾਧ ਦੇ ਚੇਲਿਆਂ ਦੇ ਸਤਸੰਗ ਦੇ ਇਕੱਠਾਂ ਦਾ ਵਿਰੋਧ ਕੀਤਾ, ਹਿੰਸਕ ਵਿਰੋਧ ਵੀ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਫਿਰ ਜਦੋਂ ਉਸ ਦੀ ਪੋਸ਼ਾਕ, ਵਿਵਾਦਿਤ ਪੋਸ਼ਾਕ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅੰਮ੍ਰਿਤ ਛਕਾਉਣ ਵੇਲੇ ਉਸ ਵੇਲੇ ਦੇ ਵਾਕਿਏ ਨਾਲ ਜੋੜਿਆ ਗਿਆ, ਤਾਂ ਉਸ ਵੇਲੇ ਪੰਜਾਬ ਵਿੱਚ ਸਿੱਖ ਵਰਸਸ ਡੇਰਾ, ਜੀ ਹਾਂ, ਸਿੱਖ ਵਰਸਸ ਡੇਰਾ ਸਿਰਸਾ, ਇਹ ਅੱਗ ਲੱਗ ਗਈ। ਡੇਰੇ ਸਿਰਸੇ ਵਾਲੇ ਸਾਧ ਨੂੰ ਉਹ ਪੋਸ਼ਾਕ ਕਿਸ ਨੇ ਭੇਟ ਕੀਤੀ ਸੀ? ਤੁਸੀਂ ਇਹ ਜ਼ਰੂਰ ਸਰਚ ਕਰਿਓ, ਤੁਹਾਨੂੰ ਇਸ ਪਿੱਛੇ ਛੁਪੀ ਹੋਈ ਰਾਜਨੀਤੀ ਆਪੇ ਸਮਝ ਆ ਜਾਵੇਗੀ। ਦੋਸਤੋ, ਕਿਹੜੇ-ਕਿਹੜੇ ਅਕਾਲੀ ਲੀਡਰ, ਕਾਂਗਰਸੀ ਲੀਡਰ ਉਸ ਵੇਲੇ ਸਿਰਸੇ ਡੇਰੇ ਦੇ ਅਨੁਯਾਈ ਬਣੇ ਹੋਏ ਫਿਰਦੇ ਸਨ ਅਤੇ ਨਿੱਤ ਡੇਰਿਆਂ ਤੇ ਜਾਂਦੇ ਸਨ, ਸਭ ਨੂੰ ਪਤਾ ਹੈ। ਪਰ ਨਵੀਂ ਪੀੜ੍ਹੀ ਸ਼ਾਇਦ ਉਹ ਚਿਹਰੇ ਭੁੱਲ ਗਈ ਹੋਵੇਗੀ। ਡੇਰੇ ਸਿਰਸੇ ਵਾਲੇ ਦੇ ਅਪਮਾਨ ਦਾ ਬਦਲਾ ਕਹਿੰਦੇ ਹਨ ਕਿ ਇੰਜ ਲਿਆ ਗਿਆ। ਤੁਸੀਂ ਸਭ ਤੋਂ ਵੱਧ ਕਿਸ ਦਾ ਸਨਮਾਨ ਕਰਦੇ ਹੋ, ਉਸ ਦਾ ਅਪਮਾਨ ਕਰਕੇ ਲਿਆ ਗਿਆ। ਇਹੀ ਪ੍ਰਚਾਰਿਆ ਪ੍ਰਸਾਰਿਆ ਗਿਆ ਸਿੱਖ ਹਲਕਿਆਂ ਵਿੱਚ। ਨਤੀਜਾ ਬੇਅਦਬੀਆਂ ਅਤੇ ਫੇਰ ਬਰਗਾੜੀ ਕਾਂਡ। ਦੋਸਤੋ, ਕੋਈ ਵੀ ਰਾਜਨੀਤੀ ਵਿੱਚ, ਖਾਸ ਕਰਕੇ ਪੰਜਾਬ ਦੀ ਰਾਜਨੀਤੀ ਵਿੱਚ ਇਸ ਵੇਲੇ ਕੋਈ ਵੀ ਧਿਰ ਦੁੱਧ ਧੋਤੀ ਨਹੀਂ ਹੈ। shiromani akali dal badal ਇਸਨੇ ਹੀ ਟਕਰਾਅ ਸ਼ੁਰੂ ਕੀਤਾ ਸੀ। ਧਰਮ ਦੇ ਨਾਂ ਉੱਪਰ ਨੀਚ ਰਾਜਨੀਤੀ ਇਸਨੇ ਹੀ ਸ਼ੁਰੂ ਕੀਤੀ ਸੀ। ਨਵੰਬਰ 84 ਦੇ ਦੰਗਿਆਂ ਦੇ ਨਾਂ ਦੇ ਉੱਪਰ shiromani akali dal ਪਤਾ ਨਹੀਂ ਕਿੰਨੇ ਸਾਲ ਸਿੱਖ ਰਾਜਨੀਤੀ ਕਰਦਾ ਰਿਹਾ। ਸ਼੍ਰੋਮਣੀ ਕਮੇਟੀ ਦਾ ਅਰਬਾਂ ਦਾ ਬਜਟ ਹੈ ਦੋਸਤੋ। ਜੇ ਇਹ ਇਸ ਮਸਲੇ ਦੇ ਉੱਪਰ ਗੰਭੀਰ ਹੁੰਦੇ 84 ਦੇ ਦੰਗਿਆਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ, ਤਾਂ ਸ਼੍ਰੋਮਣੀ ਕਮੇਟੀ ਇਹ ਫੰਡ ਯੂਜ਼ ਕਰਕੇ ਵੱਡੇ ਤੋਂ ਵੱਡੇ ਵਕੀਲ ਕਰਕੇ ਦੋਸ਼ੀਆਂ ਨੂੰ ਸਜ਼ਾ ਦਵਾ ਸਕਦੀ ਸੀ। ਪਰ ਇਹਨਾਂ ਨੇ ਅਜਿਹਾ ਕੁਝ ਨਹੀਂ ਕੀਤਾ, ਬਸ ਬਿਆਨਬਾਜ਼ੀਆਂ ਤੇ ਕਾਂਗਰਸ ਨੂੰ ਹੀ ਪੰਜਾਬ ਵਿੱਚ ਭੰਡਿਆ। ਦੋਸਤੋ, ਜੇ ਉਸ ਵੇਲੇ shiromani akali dal ਕੋਈ ਸੀਰੀਅਸ ਹੋ ਕੇ ਅਜਿਹਾ ਕਦਮ ਚੁੱਕਦਾ ਜਿਸ ਨਾਲ ਲੋਕਾਂ ਨੂੰ ਇਹ ਅਹਿਸਾਸ ਹੁੰਦਾ ਕਿ ਉਹਨਾਂ ਨੂੰ ਵੀ ਇਨਸਾਫ ਮਿਲ ਗਿਆ ਹੈ, ਤਾਂ ਇਹਨਾਂ ਦੀ ਹੀ ਬੱਲੇ ਬੱਲੇ ਹੋਣੀ ਸੀ। ਪਰ shiromani akali dal badal ਨੇ ਤਾਂ ਸਿਰਫ ਅਤੇ ਸਿਰਫ 84 ਦੇ ਦੰਗਿਆਂ ਦੇ ਨਾਂ ਉੱਪਰ ਪੰਜਾਬ ਵਿੱਚ ਬਸ ਸਿਆਸਤ ਹੀ ਕੀਤੀ।
ਕਾਂਗਰਸ ਨੂੰ ਪੰਜਾਬ ਵਿੱਚ ਭੰਡਣ ਲਈ ਇੱਕ ਮੁੱਦੇ ਵਾਂਗੂ ਵਰਤਿਆ ਗਿਆ 84 ਦੇ ਦੰਗਿਆਂ ਨੂੰ। ਹੁਣ ਬੇਅਦਬੀਆਂ ਦੇ ਨਾਂ ਉੱਪਰ ਪਹਿਲਾਂ ਕਾਂਗਰਸ ਪਾਰਟੀ ਅਤੇ ਹੁਣ ਆਮ ਆਦਮੀ ਪਾਰਟੀ, ਉਹ ਵੀ ਤਾਂ ਇਹੋ ਕੁਝ ਕਰ ਰਹੇ ਹਨ। ਇਸੇ ਕਰਕੇ ਕਈ ਵਾਰ ਦੋਸਤੋ ਕਹਿਣਾ ਪੈਂਦਾ ਹੈ ਕਿ ਸਿਆਸਤ ਬੜੀ ਕੁੱਤੀ ਚੀਜ਼ ਹੈ ਤੇ ਸਿਆਸਤਦਾਨ, ਉਹਨਾਂ ਨੂੰ ਕੀ ਕਹੀਏ। ਤੁਸੀਂ ਆਪਣੀ ਰਾਏ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ। ਬੇਅਦਬੀਆਂ ਬੇਸ਼ੱਕ ਦੋਸਤੋ ਦਿਲ ਦੁਖਾਂਦੀਆਂ ਹਨ, ਪਰ ਰਾਜਨੀਤਿਕ ਪਾਰਟੀਆਂ ਨੂੰ ਇਹ ਤਾਂ ਸੱਤਾ ਤੱਕ ਦਵਾ ਦਿੰਦੀਆਂ ਹਨ ਕਿ ਹੁਣ ਵੀ ਅਸੀਂ ਇੰਜ ਹੀ ਹੋਣ ਦੇਵਾਂਗੇ। 2027 ਦੀਆਂ ਚੋਣਾਂ ਵੇਲੇ ਇਹੋ ਜਿਹੇ ਲੀਡਰਾਂ ਦੇ ਮੂੰਹ ਭੰਨਣੇ ਜ਼ਰੂਰੀ ਹਨ। ਮਾਹੌਲ ਖਰਾਬ ਨਹੀਂ ਕਰਨਾ ਚਾਹੀਦਾ, ਸਗੋਂ ਇਹੋ ਜਿਹਿਆਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ। ਕੰਮ ਉਹ ਕਰੀਏ ਦੋਸਤੋ ਜੋ ਗੁਰੂਆਂ ਦੀ ਸੋਚ ਨੂੰ ਦਰਸਾਉਂਦਾ ਹੋਵੇ, ਉਹਨਾਂ ਦਾ ਮਾਣ ਵਧਾਉਣ ਵਾਲਾ ਹੋਵੇ। ਭਾਵੁਕਤਾ ਜਾਂ ਜਜ਼ਬਾਤੀ ਹੋਣਾ ਚੰਗੀ ਗੱਲ ਹੈ ਦੋਸਤੋ, ਪਰ ਮੂਰਖ, ਅਸੀਂ ਪੰਜਾਬੀ ਮੂਰਖ ਤਾਂ ਨਹੀਂ ਹੋ ਸਕਦੇ। ਕਿਉਂ, ਤੁਸੀਂ ਇਸ ਨਾਲ ਸਹਿਮਤ ਹੋ ਨਾ ਦੋਸਤੋ? ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਵੀ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।